ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਸ਼ੰਭੂ ਬਾਰਡਰ ਤੇ। ਆਪਣੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਜਥਾ ਆਇਆ ਅੱਜ। ਪੰਧੇਰ ਸਾਹਿਬ ਕੱਲ ਤੁਰੇ ਸੀ, ਅੱਜ ਪਹੁੰਚੇ ਆ ਵੀਰ। ਅੱਗੋਂ ਸਟੇਟ ਤੋਂ ਘੁੰਮ ਕੇ ਆਏ ਆ, ਹੁਣ ਤੇ ਟਰਾਲੀਆਂ ਦੇ ਵਿੱਚ ਵੀ ਤੁਰੇ ਜਾਂਦੇ ਆ। ਅੱਜ ਇੱਕ ਸੌ ਗਿਆਰਾਂ ਦਿਨ ਹੋ ਗਏ ਆ ਜੀ। ਵੇਖੋ, ਲੋਕਾਂ ਨੇ ਆਪਣੇ ਟਰੈਕਟਰ ਟਰਾਲੀਆਂ ਦੇ ਵਿੱਚ ਚੀਜ਼ਾਂ ਪਾ ਪਾ ਕੇ ਪੱਕੇ ਘਰ ਬਣ ਗਏ ਆ।
ਸੋਲਰ ਸੋਲਰ ਵੀ ਵੇਖੋ ਲੱਗ ਗਏ ਆ ਇੱਥੇ।
ਸੋਲਰ ਆ, ਹਰ ਚੀਜ਼ ਦੀ ਏਸੀ ਲੱਗੇ ਵੇਖੋ, ਕੋਈ ਇੱਥੇ ਕਮੀ ਨਹੀਂ। ਇਹ ਵੀਰ ਆਪਣੇ ਆਏ ਆ ਪੰਧੇਰਾਂ ਤੋਂ, ਸੰਗਤਾਂ ਆਈਆਂ ਵਾ ਕੋਟਲੇ ਗੁੱਜਰਾਂ ਤੋਂ। ਬਹੁਤ ਹੀ ਗੁਰੂ ਮਹਾਰਾਜ ਦੀ ਕਿਰਪਾ ਜੀ ਇਹਨਾਂ ਸੰਗਤਾਂ ਦੇ ਉੱਤੇ, ਗੁਰੂ ਮਹਾਰਾਜ ਦੀ ਕਿਰਪਾ ਵਰਤਦੀ ਪਈ ਆ, ਜਿਹੜੇ ਇੰਨੇ ਪੱਕੇ ਹੌਸਲੇ ਘਰ ਬਣਾਏ ਆ। ਬਹੁਤ ਹੀ ਕਿਰਪਾ। ਵੀਡੀਓ ਨੂੰ ਵੇਖ ਕੇ ਸ਼ੇਅਰ ਕਰਿਓ ਮੇਰੇ ਵੀਰ। ਕਿਸੇ ਗੱਲ ਦੀ ਇੱਥੇ ਕੋਈ ਘਾਟ ਹੀ ਨਹੀਂ ਗੀ। ਠੰਡੇ ਪਾਣੀ ਦੀਆਂ ਛਬੀਲਾਂ, ਚਾਹ ਪੀਣੀ ਚਾਹ ਪੀਣੀ, ਲੱਸੀ ਪੀਣੀ ਲੱਸੀ ਪੀਓ, ਪ੍ਰਸ਼ਾਦੇ ਛਕੋ। ਹਾਂਜੀ, ਵੇਖੋ ਜੀ, ਸਾਰੀਆਂ ਸੰਗਤਾਂ ਹੱਥ ਜੋੜ ਜੋੜ ਕੇ ਪ੍ਰਸ਼ਾਦਾ ਚੱਲਣ ਡਿਆ। ਸਵੇਰੇ ਪ੍ਰਸ਼ਾਦੇ ਛਕਣੇ, ਪ੍ਰਸ਼ਾਦੇ ਛਕੋ। ਬਹੁਤ ਹੀ ਗੁਰੂ ਮਹਾਰਾਜ ਦੀ ਕਿਰਪਾ ਜੀ, ਕਿਸੇ ਚੀਜ਼ ਦੀ ਕੋਈ ਘਾਟ ਹੀ ਨਹੀਂ। ਯਾਰ ਛਕ ਲਓ, ਛਕ ਲਓ, ਛਕ ਲਓ, ਛਕ ਲਓ, ਛਕ ਲਓ, ਕਰ ਲਓ ਨਾਸ਼ਤਾ। ਬਹੁਤ ਹੀ ਮਹਾਰਾਜ ਦੀ ਕਿਰਪਾ ਜੀ। ਅੰਮ੍ਰਿਤਸਰ ਜ਼ਿਲ੍ਹੇ ਤੋਂ ਜਥਾ ਆਇਆ ਪਹੁੰਚਾ ਜੀ। ਬਹੁਤ ਹੀ ਗੁਰੂ ਮਹਾਰਾਜ ਦੀ ਕਿਰਪਾ। ਟਰਾਲੀਆਂ 'ਚ ਏਸੀ ਲੱਗੇ ਆ, ਪੱਖੇ ਲੱਗੇ ਆ, ਇਹ ਕੂਲਰ ਲੱਗੇ ਆ। ਹਾਂ, ਕੂਲਰ ਲਗਾਏ ਮੰਜੀ ਤੇ ਬਹਿ ਜਾ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।